ਮੈਂ ਉਹਦੀ ਇੱਜ਼ਤ ਕਰਦੀ, ਮੇਰਾ ਉਹਦੇ ਨਾਲ ਬਹੁਤ ਪਿਆਰ ਹੈ। ਸੁਮਿਤ ਮਿੰਟੂ ਮੇਰਾ ਮੁੰਡਾ ਹੈ, ਮੇਰੇ ਨਾਲ ਬਹੁਤ ਪਿਆਰ ਕਰਦਾ ਹੈ। ਮੈਂ ਉਹਦੇ ਕਰਕੇ ਰਾਤੀ ਇਹਨਾਂ ਦੀ ਕੰਪਲੇਂਟ ਵਾਪਸ ਲੈ ਲਈ ਹੈ ਔਰ ਅੱਜ ਮੈਨੂੰ ਟਾਂਚਾ ਕਰਦੇ ਵੇ ਸਾਰੇ ਜਣੇ ਕਿ ਤੇਰੇ ਕੋਲ ਮੰਦਰ ਦੀ ਜਗ੍ਹਾ ਖੋਹ ਲੈਣੀ, ਮੇਰੇ ਕੋਲ ਕਿਉਂ ਖੋਹ ਲੈਣੀ ਮੰਦਰ ਦੀ ਜਗ੍ਹਾ?
ਅੱਜ ਬੂਥ ਤੇ ਆਏ ਸੀ ਇਹ ਸਾਰੇ ਜਣੇ?
ਹਾਂਜੀ, ਇੱਥੇ ਲੜ ਇੱਥੇ ਕਿੰਨੀ ਲੜਾਈ ਹੋਈ ਹੈ।
ਕਿੰਨੇ ਜਣੇ ਆਏ ਟੋਟਲ?
ਮੇਰੇ ਮੁੰਡੇ ਨੂੰ ਪਤਾ ਨਹੀਂ ਸੌ ਜਣਾ ਹੋਣਾ।
ਹਾਂ।
ਏਦਾਂ ਥੋੜਾ ਸਾਨੂੰ ਦਬਾ ਸਕਦੇ। ਮੈਂ ਤਦ ਵੀ ਕਹਿੰਦੀ ਆ, ਚੰਨੀ ਸਾਹਿਬ ਜਿੰਦਾਬਾਦ। ਮੇਰੇ ਜਿਹੜੀ ਮੈਨੂੰ ਕੱਲ ਨੂੰ ਕੁਛ ਹੋ ਜਾਏਗਾ, ਜ਼ਿੰਮੇਵਾਰ ਜਗੇਸ਼ ਮਲਹੋਤਰਾ, ਲੱਕੀ ਮਲਹੋਤਰਾ।
ਤੇ ਮੰਦਿਰ ਦਾ ਕੀ ਕਹਿ ਰਹੇ, ਜਿਹੜਾ ਮੰਦਿਰ ਵਾਪਸ ਲਿੱਤਾ ਜਾਏਗਾ ਉਹ ਕਹਿੰਦੇ?
ਉਹ ਮੰਦਿਰ ਦੀ ਜਗ੍ਹਾ 'ਚ ਬਾਬਾ ਜੀ ਮੈਂ ਰਹਿ ਰਹੀ ਹਾਂ, ਉੱਥੇ ਮੈਂ ਪੈਸਾ ਲਾਇਆ ਦਾ। ਮੇਰਾ ਘਰ ਦੇਖੋ, ਮੈਂ ਕਿੰਨਾ ਪੈਸਾ ਲਾਇਆ ਦਾ। ਮੰਦਿਰ ਦੀ ਜਗ੍ਹਾ ਇਹਨਾਂ ਨੇ ਮੈਨੂੰ ਨਹੀਂ ਦਿੱਤੀ ਦੀ। ਇਹਨਾਂ ਨੇ ਜਿਹੜਾ ਮੰਦਿਰ ਗਊਸ਼ਾਲਾ ਖੋਲਿਆ ਹੋਇਆ ਹੈ, ਇਹਨਾਂ ਨੇ ਇੱਕ ਆਪਣੇ ਬਿਜ਼ਨਸ ਬਣਾਏ ਹੋਏ ਆ। ਗਾਈਆਂ ਉੱਥੇ ਤੜਫਦੀਆਂ, ਦੁੱਧ ਉੱਥੇ ਵੇਚਦੇ, ਇਹਨਾਂ ਨਾਲ ਪੈਸਾ ਆਉਂਦਾ। ਇਹਨਾਂ ਨੂੰ ਪੁੱਛੋ ਕੰਮ ਕੀ ਕਰਦੇ ਆ।
ਕਿਹੜਾ ਮੰਦਿਰ ਕਿਹੜਾ ਜੀ ਉਹ?
ਪੰਜ ਵਟੀ ਮੰਦਿਰ। ਲੱਕੀ ਨੂੰ ਪੁੱਛੋ ਜਾ ਕੇ ਕਿ ਤੁਹਾਡੇ ਬਿਜ਼ਨਸ ਕਿੱਥੋਂ ਚੱਲਦੇ ਆ।
ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਬੂਥ ਤੇ ਲੜਾਈ ਹੋਈ।
ਜਦੋਂ ਇਹ ਇੰਸੀਡੈਂਟ ਹੋਇਆ, ਉਸ ਉਸ ਦੌਰਾਨ ਮੈਂ ਭਾਰਗੋ ਕੈਂਪ ਦੇ ਵਿੱਚ ਸੀ। ਮੈਨੂੰ ਕਾਲ ਆਈ ਹੈ ਕਿ ਬੂਥ ਦੇ ਬਾਹਰ ਕੋਈ ਝਗੜਾ ਹੋਇਆ। ਜਦੋਂ ਮੈਂ ਪਹੁੰਚਿਆ, ਮੈਨੂੰ ਪਤਾ ਲੱਗਾ ਕਿ ਉਹ ਜਿਹੜੀ ਲੇਡੀ ਹੈ, ਉਹ ਕੱਲ ਵੀ ਰਿੰਕੂ ਜੀ ਦੇ ਵਾਈਫ ਪੰਜਵਟੀ ਮੰਦਿਰ ਗਊਸ਼ਾਲਾ 'ਚ ਗਊਸ਼ਾਲਾ ਮੱਥਾ ਟੇਕਣ ਗਏ ਨੇ। ਕੱਲ ਵੀ ਉਹਨਾਂ ਨੇ ਕੋਈ ਇਸ਼ੂ ਕ੍ਰੀਏਟ ਕਰਤਾ ਉੱਥੇ ਲਾਈਵ ਪਾ ਕੇ, ਜਦ ਕਿ ਉਹਨਾਂ ਉਹ ਕਹਿ ਰਹੇ ਸੂਟ ਵੰਡੇ ਜਾ ਰਹੇ ਨੇ, ਜਦ ਕਿ ਉਹਨਾਂ ਸੂਟ ਨੂੰ ਹੱਥ ਤੱਕ ਨਹੀਂ ਲਾਇਆ, ਉਹ ਕਮੇਟੀ ਵੱਲੋਂ ਵੰਡੇ ਜਾ ਰਹੇ। ਕੱਲ ਵੀ ਉਹਨਾਂ ਨੂੰ ਬਦਨਾਮ ਕਰਨ ਦੀ ਇਹਨੇ ਕੋਸ਼ਿਸ਼ ਕੀਤੀ।
ਥਾਪੜ ਜੀ, ਆਰੋਪ ਹੈ ਕਿ ਇੱਕ ਮਿੰਟ, ਉਹਨਾਂ ਵੱਲੋਂ ਕਹਿਣਾ, ਇੱਕ ਮਿੰਟ, ਉਹਨਾਂ ਵੱਲੋਂ ਕਹਿਣਾ ਕਿ ਜਿਹੜਾ ਸ- ਜਿਹੜੇ ਮੇਰੇ ਕੋਲ ਵੀਡੀਓ ਪੂਰੇ ਪ੍ਰੂਫ ਹੈਗੇ, ਜਿਹੜੇ ਉਹਨਾਂ ਨੇ ਜਿਹੜੇ ਸੂਟ ਉੱਥੇ ਵੰਡੇ ਆ ਤੇ ਉਹ ਅਪੀਲ ਕਰ ਰਹੇ ਆ ਕਿ bjp ਨੂੰ ਵੋਟ ਪਾਓ ਜੀ, ਉਹਨਾਂ ਵੱਲੋਂ ਅਪੀਲ।
ਅੱਜ ਵੀ ਮੈਂ ਕਿਹਾ ਜੀ, ਉਨ- ਉਹਨੇ ਤੁਸੀਂ ਉਹਨਾਂ ਦੀ ਲਾਈਵ ਵੀ ਦੇਖੀ ਹੋਣੀ, ਉਹਨੇ ਪੰਜ ਸੱਤ ਲੇਡੀ ਨੂੰ ਪੁੱਛਿਆ, ਇੱਕ ਵੀ ਲੇਡੀ ਨੇ ਕਿਹਾ ਹੋਵੇ, ਤੁਸੀਂ ਦੇਖਿਆ ਵੀ ਹੋਣਾ ਉਸ ਵੀਡੀਓ 'ਚ ਰਿੰਕੂ ਜੀ ਦੇ ਵਾਈਫ ਗਏ ਨੇ, ਅੰਦਰੋਂ ਆਪਣਾ ਮੱਥਾ ਟੇਕ ਕੇ ਬਾਹਰ ਆ ਗਏ ਨੇ। ਉਹਨਾਂ ਨੇ ਕਿਸੇ ਇੱਕ ਲੇਡੀ ਨੂੰ ਸੂਟ ਤੱਕ ਵੀ ਨਹੀਂ ਫੜਾਇਆ। ਇਹ ਸਰਾਸਰ ਸਾਜ਼ਿਸ਼ ਸੀ ਇਹਨਾਂ ਦੀ। ਹੁਣ ਗੱਲ ਇਹ ਹੈਗੀ ਹੈ ਕਿ ਇਹਨਾਂ ਦੇ ਜਵਾਈ, ਹੋਰ ਰਿਸ਼ਤੇਦਾਰ ਜਿਹੜੇ ਸਮੈਕ ਦਾ ਕੰਮ ਕਰਦੇ ਨੇ, ਤੇ ਰਿੰਕੂ ਜੀ ਨੂੰ ਮੈਂ ਦਾਅਵੇ ਨਾਲ ਕਹਿੰਦਾ, ਚਾਰ ਜੂਨ ਨੂੰ ਜਿੱਤ ਲੈਣ ਦਿਓ। ਜੇ ਪੰਜ ਜੂਨ ਤੋਂ ਬਾਅਦ ਇਹਨਾਂ ਤੇ ਨਾ ਸਖਤੀ ਕੀਤੀ ਜਾਏਗੀ, ਜੋ ਕਿ ਦੇਣਾ ਰਿਹਾ। ਇਹ ਮਾਹੌਲ ਗ੍ਰੇਡ ਨੂੰ ਸਵੇਰ ਦਾ ਮੈਂ ਦੇਖ ਰਿਹਾ, ਬਸਤੀ ਕੋਈ ਜਿੰਨੀ ਵੀ bjp ਨੂੰ ਵੋਟ ਭੁਗਤ ਰਹੀ, ਇਹਨਾਂ ਦਾ ਬੂਥ ਖਾਲੀ ਸੀ। ਇਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਇਹਨਾਂ ਨੇ ਉਹ ਯੋਗੇਸ਼ ਮਲਹੋਤਰਾ ਜੀ ਨੂੰ ਉੱਤੇ ਸਾਈਡ ਤੇ ਬੁਲਾ ਕੇ ਉਹਨਾਂ ਨਾਲ ਆ ਚਲਾਕੀ ਕੀਤੀ। ਚਲੋ ਉਹਦਾ ਬ੍ਰਦਰ ਆ ਗਿਆ। ਉਸ ਤੋਂ ਬਾਅਦ ਕੀ ਹੋਇਆ ਮੌਕੇ ਤੇ, ਮੈਂ ਮੌਕੇ ਤੇ ਨਹੀਂ ਸੀ, ਪਰ ਇਹ ਸਾਰਾ ਸਰ ਇਹ ਚਾਹੁੰਦੇ ਸੀ ਕਿ ਪੋਲਿੰਗ ਬੂਥ ਦੇ ਉੱਤੇ ਰੌਲਾ ਪਵੇ।
ਥਾਪਾ ਜੀ,
ਇਹਦੀ ਕੰਪਲੇਂਟ ਇਹਨਾਂ ਮਲਹੋਤਰਾ ਜੀ ਵੱਲੋਂ ਕੀਤੀ ਗਈ ਹੈ ਤੇ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਵਾਂ ਕਿ ਪੂਰੀ ਗੱਲ ਦੀ ਤਹਿ ਤੱਕ ਜਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੱਲ ਉਹਨਾਂ ਦਾ ਕਹਿਣਾ, ਜਿਹੜੀ ਕਿ ਵੀਡੀਓ ਸੀ ਇੱਕ ਵਾਇਰਲ ਉਹਨਾਂ ਵੱਲੋਂ ਕੀਤੀ ਗਈ, ਉਹਦੇ ਵਿੱਚ ਤੁਸੀਂ ਕਿਸੇ ਨੂੰ ਕਹਿ ਕੇ ਉਹ ਕੰਪਲੇਂਟ ਵਾਪਸੀ ਦਵਾਈ ਉਹਨਾਂ ਕੋਲ, ਇਹ ਕੋਈ ਮਾਮਲਾ ਸਾਹਮਣੇ ਆਇਆ?
ਨਹੀਂ ਜੀ ਸਰ, ਮੇਰੀ ਕੋਈ ਨੌਲੇਜ ਇਦਾਂ ਦੀ ਗੱਲ ਨਹੀਂ ਹੈ।
ਕਹਿੰਦੇ ਮੈਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕੰਪਲੇਂਟ ਵਾਪਸ ਲੈ, ਮੈਂ ਉਹ ਕੰਪਲੇਂਟ ਵਾਪਸ ਲਈ ਹੈ ਉਹਨਾਂ ਦੀ।
ਪਰ ਹੁਣ ਜੀ ਉਹਨਾਂ ਨੇ ਲਈ, ਉਹਨਾਂ ਨੂੰ ਪਤਾ ਹੋਊਗਾ।
ਕਹਿੰਦੇ ਮੇਰੇ ਕੋਲ-
ਕਿੰਨੇ ਉਹਨੂੰ ਕਿਹਾ, ਉਹਨੂੰ ਦੱਸਿਆ ਕਿੰਨੇ ਕਿਹਾ ਉਹਨੂੰ? ਸਾ- ਸਾਡਾ ਤਾਂ ਉਹਦੇ ਨਾਲ ਲਿੰਕ ਹੀ ਨਹੀਂ ਹੈਗਾ ਕੋਈ।
ਨਹੀਂ, ਇੱਕ ਚੀਜ਼ ਹੋਰ ਕਹੀ ਜਾ ਰਹੀ ਹੈ, ਸੌ ਤੋਂ ਜਾ ਕਹਿੰਦੇ ਸੌ ਬੰਦਾ ਲੈ ਕੇ ਆ ਗਏ ਉੱਥੇ ਬੂਥ ਤੇ ਲੜਨ, ਉਹ ਕੀ?
ਕਿਹੜੇ ਬੂਥ ਤੇ? ਆ ਬੂਥ ਆਪਣੇ ਬੂਥ ਤੇ ਇੱਕ ਵੀ ਬੰਦਾ ਮੇਰਾ ਦੱਸ ਦੋ bjp
ਨਹੀਂ, ਉਹਨਾਂ ਦਾ ਕਹਿਣਾ
ਉਹਨਾਂ ਦਾ ਕਹਿਣਾ।
ਭਾਜੀ, ਆ ਜਿੰਨੇ ਬੂਥ ਬੰਦੇ ਖੜੇ, ਤੁਸੀਂ ਕਿਸੇ ਨੂੰ ਪੁੱਛ ਲਓ, ਉੱਥੇ ਉਹ ਸਾਹਮਣੇ ਗੇਟ ਦੇ ਕੋਲ ਉਹ ਲੇਡੀ ਨੂੰ ਬੁਲਾਇਆ।
ਗੇਟ ਦੇ ਅੰਦਰ ਲੜਾਈ ਹੈ।
ਜਗੇਸ਼ ਨੂੰ ਉਧਰ ਨਾ ਉਹਨਾਂ ਦੇ ਬੂਥ ਵੱਲ ਤੇ ਇੱਕ ਬੰਦਾ ਵੀ ਨਹੀਂ ਗਿਆ ਸਾਡਾ। ਇਹ ਸਰਾਸਰ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਸਵੇਰ ਦਾ ਸੱਤ ਵਜੇ ਦਾ ਇਸ ਬੂਥ ਦੇ ਉੱਤੇ ਰਸ਼ ਹੈ।
ਥਾਪਾ ਜੀ, ਕੋਈ
ਲੋਕ ਸੁਸ਼ੀਲ ਰਿੰਕੂ ਦੇ ਹੱਕ ਤੇ ਮੋਦੀ ਜੀ ਦੇ ਹੱਕ 'ਚ ਵੋਟ।
ਕੋਈ ਵੀਡੀਓ ਵਗੈਰਾ ਹੈਗੀ ਜਿਹੜੀ ਮੌਕੇ ਤੇ ਜਿਹੜੀ ਬਣੀ ਹੋਵੇ?
ਨਹੀਂ ਸਰ, ਕੈਮਰਾ ਕੁਮਰਾ ਉਹ ਲੱਗੇ ਪਏ ਸਾਹਮਣੇ ਕੈਮਰੇ, ਕੈਮਰੇ 'ਚ ਵੀਡੀਓ ਆਈ ਨਹੀਂ ਇੱਥੇ।
ਹੁਣ ਮਾਹੌਲ ਕਿਵੇਂ ਆ? ਠੀਕ ਹੈ?
ਬੋਲ ਠੀਕ ਹੈ, ਕੋਈ ਗੱਲ ਨਹੀਂ। ਆਪਾਂ ਸਵੇਰ ਦੀ ਅਪੀਲ ਕੀਤੀ ਹੈ ਹਰ ਆਪਣੇ ਵਰਕਰ ਨੂੰ, ਆਪਾਂ ਕਿਸੇ ਤਰ੍ਹਾਂ ਕੋਈ ਝਗੜਾ ਨਹੀਂ ਕਰਨਾ, ਕਿਉਂਕਿ ਇਹ ਲੋਕ ਸ਼ਰਾਰਤ ਕਰਾਉਣਾ ਚਾਹੁੰਦੇ, ਝਗੜਾ ਹੋਵੇ ਕਿ ਇਹਨਾਂ ਦੀ ਪੋਲਿੰਗ ਸਲੋ ਹੋਵੇ, ਰੁਕੇ ਕੰਮ।
ਆਪਾਂ ਇਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੇ ਲੋਕ ਜਿਹੜੇ ਲੋਕ ਨਹੀਂ ਆਏ ਤਾਂ ਜਿਹੜੇ ਵੋਟ ਵੀ ਵੋਟ ਵੀ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਕੀ ਅਪੀਲ ਕਰਨਾ?
ਤਕਰੀਬਨ ਸਾਰੇ ਮੈਂ ਆਪਾਂ ਤੇ ਪਿਛਲੇ ਦੋ ਮਹੀਨੇ ਤੋਂ ਸਾਰਿਆਂ ਨੂੰ ਅਪੀਲ ਕਰ ਰਿਹਾ, ਮੈਂ ਹੁਣ ਵੀ ਅਪੀਲ ਕਰ ਰਿਹਾ, ਕਿਉਂਕਿ ਤਕਰੀਬਨ ਮੈਂ ਇਸ ਬੂਥਾਂ ਦੇ ਉੱਤੇ ਪੰਜਾਹ ਪਰਸੈਂਟ ਦੇ ਕਰੀਬ ਵੋਟ ਪਹੁੰਚ ਚੁੱਕੀ ਹੈ। ਮੈਂ ਹੋਰ ਵੀ ਜਿਹੜੇ ਸੱਜਣ ਸਾਡੇ ਸਾਥੀ ਇਲਾਕਾ ਨਿਵਾਸੀ ਜਿਹੜੇ ਰਹਿੰਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ, ਕਿਉਂਕਿ ਇਹ ਜਿੱਤ ਸੁਸ਼ੀਲ ਰਿੰਕੂ ਦੀ ਨਹੀਂ ਹੈ, ਇਹ ਦੁਬਾਰਾ ਤੀਜੀ ਵਾਰ ਨਰਿੰਦਰ ਮੋਦੀ ਜੀ ਸਰਕਾਰ ਬਣਨ ਜਾ ਰਹੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਕੋਈ ਗੱਲ ਨਹੀਂ, ਗਰਮੀ ਹੈ, ਕੋਈ ਦਸ ਮਿੰਟ ਟਾਈਮ ਕੱਢ ਕੇ ਆ ਕੇ ਆਪਣੀ ਵੋਟ ਸਾਰੀ ਪੋਲ ਕਰੋ ਕਿ ਇੱਕ ਵੱਖਰਾ ਰਿਕਾਰਡ ਬਣਾਏ।
ਠੀਕ ਹੈ।
ਠੀਕ ਹੈ, ਠੀਕ ਹੈ।
ਉਹ ਦੇਖ ਸਕਦੇ ਹੋ ਸਾਹਿਬ ਪਹੁੰਚੇ ਨੇ ਤਾਂ ਇੱਥੇ ਗੱਲਬਾਤ ਵੀ ਕਰਾਂਗੇ। ਦੱਸੋ ਕੀ ਮਾਮਲਾ ਕੀ ਹੈ, ਤੁਸੀਂ ਵੀ ਅੱਜ ਪਹੁੰਚੇ ਹੋ, ਕੀ ਹੋਇਆ ਕੀ ਹੈ, ਥੋੜਾ ਬਰੀਫ ਕਰ ਦਿਓ।
ਸ਼ਾਂਤੀ ਨਾਲ ਸਾਰਾ ਕੁਝ ਹੋਣ ਡਿਆ ਜੀ।
ਨਹੀਂ, ਉਹ ਦੱਸ ਰਹੇ ਨੇ ਕੋਈ ਲੜਾਈ ਵੀ ਹੋਈ ਹੈ
ਤੇ ਆਏ, ਝਗੜਾ ਝੂੜਾ ਕਰਕੇ ਗਏ ਸਾਡੇ ਨਾਲ ਇੱਥੇ।
ਕੋਈ ਇੱਥੇ ਮੁੰਡਾ ਨਹੀਂ ਆਇਆ, ਜਿਹੜੇ ਸਿਰਫ ਮਹੱਲੇ ਦੇ ਸੀਗੇ ਵੋਟਰ ਸੀ। ਮੈਂ ਆਪ ਆਣ ਕੇ ਸਾਰਿਆਂ ਨੂੰ ਅਪੀਲ ਕਰਕੇ ਘਰੇ ਭੇਜਿਆ, ਕੋਈ ਬਾਹਰਲਾ ਬੰਦਾ ਕੋਈ ਨਹੀਂ ਸੀਗਾ।
ਕਿ ਸ਼ਰੇਆਮ ਜਿਹੜੀ ਧਮਕੀਆਂ ਦੇ ਕੇ ਗਏ ਸਾਨੂੰ, ਕਹਿੰਦੇ ਇੱਥੇ ਮੁੰਡੇ ਆਏ ਆ।
ਮੇਰੇ ਆਉਣ ਤੋਂ ਕੋਈ ਗੱਲਬਾਤ ਨਹੀਂ ਹੋਈ ਜੀ। ਮੇਰੇ ਆਉਣ ਤੇ ਤਾਂ ਉਹਨਾਂ ਦਾ ਬੈਂਚ ਹੀ ਸਾਰੇ ਖਾਲੀ ਸੀਗੇ ਜਦੋਂ ਮੈਂ ਆਇਆ।
ਪਿੱਛੇ ਤਾਂ ਏਦਾਂ ਕੋਈ ਨਹੀਂ ਇੱਥੇ।
ਨਹੀਂ, ਉਹ ਲੇਡੀ ਲੇਡੀ ਕਾ ਤੋਂ ਸ਼ੋਰ ਕਰ ਰਹੀ ਹੈ?
ਇਹ ਕੋਈ ਆਪਣਾ ਕਿ- ਪਹਿਲਾ ਮੈਟਰ ਇਹਨਾਂ ਹੋਊਗਾ, ਉਹ ਲੜਾਈ ਝਗੜਾ ਪਾਰਟੀ ਸੰਬੰਧੀ ਕੋਈ ਸੰਬੰਧ ਨਹੀਂ ਹੈਗਾ।
ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਹੈ?
ਇਲੈਕਸ਼ਨ ਨਾਲ ਕੋਈ ਸੰਬੰਧ ਨਹੀਂ ਹੈਗਾ।
ਠੀਕ ਹੈ।
ਇਹਨਾਂ ਆਪਸੇ ਕੋਈ ਪਹਿ- ਪਹਿਲਾਂ ਹੋਊਗਾ ਜਿਹੜਾ ਵੀ ਕੋਈ ਨਿੱਜੀ ਕੋਈ ਉਹ ਝਗੜਾ।
ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ।
ਦੇਖ ਸਕਦੇ ਹੋ
ਜਲੰਧਰ ਦੇ ਮੱਤੀ ਬਾਜ਼ਾਰ ਏਰੀਏ ਵਿੱਚ ਬੂਥਾਂ ਤੇ ਹੋਇਆ ਹੰਗਾਮਾ, ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਕਾਂਗਰਸ ਤੇ bjp ਦੇ ਬੂਥਾਂ ਤੇ ਹੰਗਾਮਾ।
ਚਲੋ ਚਲੋ, ਸ਼ਾਬਾਸ਼ ਕਾਕਾ।
ਕਾਂਗਰਸ ਦੇ
ਉੱਪਰ ਕਰ ਮਾਈਕ, ਉੱਪਰ ਕਰ ਲਓ ਮਾਈਕ। ਤੇ ਪਿੱਛੋਂ ਉਹਨਾਂ ਨੇ ਜਾ- ਹਾਂਜੀ ਸਰ, ਕੀ ਮੈਮ, ਕੀ ਨਾਮ ਹੈ ਤੁਹਾਡਾ?
ਮੈਂ ਰਜਨੀ ਉਗਰਾਲ।
ਕੀ ਗੱਲ ਕੀ ਹੋਈ ਮੈਮ?
ਕੱਲ ਦੀ ਗੱਲ ਤੋਂ ਦੱਸਾਂ ਤਾਂ ਅੱਜ ਦੀ ਗੱਲ?
ਅੱਜ ਕੀ ਗੱਲ ਹੋਈ ਹੈ?
ਅੱਜ ਭਾਜੀ ਅਸੀਂ ਇੱਥੇ ਬੈਠੇ ਹੋਏ ਹਾਂ।
ਮੇਰਾ ਮਾਈਕ।
ਅੱਜ ਅਸੀਂ ਇੱਥੇ ਬੈਠੇ ਹੋਏ ਹਾਂ।
ਜੀ।
ਮਿੰਟ ਬਾਅਦ ਜਗੇਸ਼ ਮਲਹੋਤਰਾ ਆ ਰਿਹਾ, ਸਾਨੂੰ ਟਾਂਚਾ ਕਰ ਰਿਹਾ, ਇਹਦੇ ਕੋਲ ਮੰਦਿਰ ਦੀ ਜਗ੍ਹਾ ਖੋਹ ਲੈਣੀ ਹੈ। ਮੈਂ ਕਿਹਾ ਮੇਰੇ ਕੋਲ ਮੰਦਿਰ ਦੀ ਜਗ੍ਹਾ ਕਾਹਦੇ ਵਾਸਤੇ ਖੋਹਣੀ ਹੈ? ਰਾਤੇ ਤੁਸੀਂ ਮਾਫੀਆਂ ਮੰਗਦੇ ਪਏ ਹੋ ਕਿ ਤੁਸੀਂ ਉਹ ਪਰਚਾ ਵਾਪਸ ਲੈ ਲਓ, ਹਨਾ? ਕਹਿੰਦੇ ਤੂੰ ਪਰਚਾ ਦਰਜ ਕਰਕੇ ਵਾਪਸ ਲਈ ਤਾਂ ਅਸੀਂ ਨਹੀਂ ਤੈਨੂੰ ਕਿਹਾ ਸੀ ਪਰਚਾ ਵਾਪਸ ਲੈਣ ਨੂੰ। ਲੱਕੀ ਮਲਹੋਤਰਾ ਕਹਿ ਰਿਹਾ, ਨਾਲ ਜਗੇਸ਼ ਮਲਹੋਤਰਾ ਕਹਿੰਦਾ ਅਸੀਂ ਨਹੀਂ ਤੈਨੂੰ ਕਿਹਾ ਪਰਚਾ ਵਾਪਸ ਲੈਣ ਨੂੰ, ਤੂੰ ਆਪਣੀ ਤੂੰ ਆਪਣੀ ਮਰਜ਼ੀ ਨਾਲ ਪਰਚਾ ਵਾਪਸ ਲਿੱਤਾ ਔਰ ਤੇਰੇ ਕੋਲ ਮੰਦਿਰ ਦੀ ਜਗ੍ਹਾ ਖਾਲੀ ਕਰਾਣੀ ਹੈ।
ਜੀ।
ਮੈਂ ਕਿਹਾ ਮੰਦਿਰ ਦੀ ਜਗ੍ਹਾ ਕਿਉਂ ਖਾਲੀ ਕਰਾਣੀ ਹੈ? ਮੈਂ ਤੁਹਾਡਾ ਕੱਲ ਲਾਈ ਪਾਤਾ, ਤੁਸੀਂ ਤਦ ਕਰਕੇ ਮੰਦਿਰ ਦੀ ਮੰਦਿਰ ਦੀ ਜਗ੍ਹਾ ਕਿੱਦਾਂ ਖਾਲੀ ਕਰਾ ਸਕਦੇ? ਇਹਨਾਂ ਨੇ ਦਿੱਤੀ ਤੇ ਮੈਨੂੰ ਮੰਦਿਰ ਦੀ ਜਗ੍ਹਾ, ਉਹ ਤਾਂ ਮੈਨੂੰ ਬਾਬਾ ਹੀ ਦੇ ਗਏ। ਵੀਹ ਸਾਲ ਮੈਂ ਮੰਦਿਰ 'ਚ ਸੇਵਾ ਕੀਤੀ ਹੈ, ਵੀਹ ਸਾਲ ਮੈਂ ਇਹ ਹੱਥਾਂ ਦੇ ਨਾਲ ਉੱਥੋਂ ਗੰਦ ਚੱਕ ਚੱਕ ਕੇ ਸੁੱਟਿਆ। ਅੱਜ ਹੀ ਆ ਗਏ ਆ ਮੰਦਿਰ 'ਚ ਸੇਵਾ ਕਰਨ ਵਾਸਤੇ। ਗਊਸ਼ਾਲਾ ਇਹਨਾਂ ਨੇ ਬਣਾਈ ਦੀ, ਕਾਹਦੇ ਵਾਸਤੇ ਬਣਾਈ ਦੀ ਹੈ? ਉੱਥੋਂ ਇਹਨਾਂ ਦੇ ਬਿਜ਼ਨਸ ਚੱਲਦੇ ਆ। ਇਹ ਸਾਰੇ ਭਰਾਵਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਕਿੱਥੋਂ, ਤੁਹਾਡੇ ਬਿਜ਼ਨਸ ਕੀ ਹੈ, ਤੁਹਾਡੇ ਘਰ ਦੇ ਖਰਚੇ ਕਿੱਥੋਂ?